ਉਰਲੇ ਮੋੜ ਤੇ ਬੈਠਕ ਸਾਡੀ, ਤੇਰਾ ਪਰਲੇ ਮੋੜ ਚ ਬਾਰਾ ਵੇ। ਲਾਟ ਵਾਂਗਰਾਂ ਗਲੀਆਂ ਚੋਂ ਆਉਂਦਾ ਬਲਦਾ ਹੁਸਨ ਕੁਆਰਾ ਵੇ।
ਉਹ ਬੈਠਾ।
ਦੀ ਚੱਲਦੀ ਪੇਸ਼ ਨਾ ਕੋਈ ਵੀ ਬੁੱਕਲ ਦੇ ਵਿੱਚ।
ਆ ਹੀ ਗਏ ਹੈ ਫਿਰ।
ਤੁਸੀਂ ਬੁਲਾਇਆ ਸੀ, ਆਉਣਾ ਤਾਂ ਬਣਦਾ ਸੀ।
ਜਿਹਨੇ ਨਿਭਾਉਣੀ ਹੁੰਦੀ ਹੈ ਦੇਖ ਲਾ, ਨਾ ਜੇਠ ਹਾੜ ਦੀਆਂ ਧੁੱਪਾਂ ਦੇਖਦਾ, ਨਾ ਪੋਹ ਮਾਘ ਦੀਆਂ ਰਾਤਾਂ।
ਹਾਂਜੀ, ਮੈਂ ਹਮੇਸ਼ਾ ਤੁਹਾਡੇ ਨਾਲ ਖੜੀ ਹਾਂ, ਇਹ ਤੁਹਾਨੂੰ ਵੀ ਪਤਾ।
ਠੰਡ ਲੱਗਦੀ ਆ?
ਹਾਂਜੀ। Thank you. ਪਿੰਡ ਦੀਆਂ ਕੁੜੀਆਂ ਤੋਂ ਸੁਣਿਆ ਸੀ ਤੁਸੀਂ ਕੁੜੀਆਂ ਦੀ ਬਹੁਤ ਇੱਜ਼ਤ ਕਰਦੇ ਹੋ ਤੇ ਅੱਜ ਮੈਂ ਦੇਖ ਵੀ ਲਿਆ ਤੁਸੀਂ ਕਿੰਨੇ ਚੰਗੇ ਹੋ।
ਇਹਨੂੰ ਕੀ ਹੋ ਗਿਆ? ਹੈਲੋ, ਬੋਲਦੇ ਕਿਉਂ ਨਹੀਂ? ਹਾਏ, ਤਾਂ ਆਕੜ ਗਿਆ। ਇਸ ਤੋਂ ਪਹਿਲਾਂ ਪਿੰਡ ਵਾਲੇ ਆਉਣ, ਮੈਨੂੰ ਤਾਂ ਜਾਣਾ ਚਾਹੀਦਾ।